ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਹੈ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੇ ਅੱਜ ਆਪਾਂ ਤੁਹਾਡੇ ਲਈ New holland ਲੈ ਕੇ ਆਏ super ਦੋ ਹਜ਼ਾਰ ਚੌਦਾਂ ਮਾਡਲ ਜੀ।
ਇਹ ਸੱਤ
ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ। ਸੁਪਰ ਛੱਤੀ ਤੀਹ New Holland T X।
Punjab first quality ਦਾ। ਪਹਿਲੇ
ਨਵਾਂ ਟਰੈਕਟਰ ਸਾਰਾ ਓਰਿਜਨਲ ਪਿਆ ਜੀ। ਥ੍ਰੀ ਸਪੀਡ ਹੈ ਜੀ ਟਰੈਕਟਰ। ਸਦਰੀ ਸਮੇਤ ਆ, ਮਿਊਜ਼ਿਕ ਸਿਸਟਮ ਵੀ ਸਮੇਤ ਆ ਜੀ। ਸੋਲਾਂ ਟਾਇਰਾਂ ਦੇ ਵਿੱਚ ਹੈ। ਟਾਇਰ ਹੈਗੇ ਨੇ ਅੱਸੀ ਪੈਸੇ, ਤੁਸੀਂ ਚੈੱਕ ਕਰ ਸਕਦੇ ਹੋ। ਬੀ ਕੇ ਟੀ ਦੇ ਟਾਇਰ ਨੇ ਜੀ ਸੋਲਾਂ ਦੇ। ਡੰਡਾ ਡਬਲ ਸਮੇਤ ਹੈ ਜੀ। ਛੇ ਝਰੀ ਦੇ ਵਿੱਚ ਹੈ ਜੀ। ਡਬਲ ਡਿਸਟ੍ਰੀਬਿਊਟਰ ਆ। ਦੂਜੀ ਸਾਈਡ ਚੈੱਕ ਕਰ ਲਓ ਜੀ। ਬਣ ਗਈ ਵੀ ਛੱਤੀ ਤੀਹ ਥ੍ਰੀ ਸਪੀਡ ਦੇ ਵਿੱਚ।
ਕਿੰਨੇ ਮਾਡਲ ਹੈ?
ਚੌਦਾਂ ਮਾਡਲ ਹੈ ਜੀ, ਦੋ ਹਜ਼ਾਰ, ਸੁਪਰ ਹੈ ਇਹ। ਛੱਤੀ ਤੀਹ New holland power steering ਦੇ ਵਿੱਚ ਹੈ ਜੀ। ਪੀ ਵੀ ਉੱਨੀ ਪੱਚੀ ਇਕੱਤੀ ਨੰਬਰ ਆ ਜੀ ਇਹਦਾ। ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ ਜੀ। ਤੁਹਾਨੂੰ ਆਪਾਂ ਦੁਬਾਰਾ ਫੇਰ ਦੱਸ ਦਿੰਦੇ ਹਾਂ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਛੱਤੀ ਤੀਹ ਸੁਪਰ, ਰੰਗ ਮਟ ਸਾਰਾ ਓਰਿਜਨਲ ਆ ਜੀ। ਥ੍ਰੀ ਸਪੀਡ ਦੇ ਵਿੱਚ ਹੈ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਛਤਰੀ ਸਮੇਤ ਹੈ ਜੀ। ਸੋਲਾਂ ਟਾਇਰਾਂ ਦੇ ਵਿੱਚ ਹੈ, ਛੇ ਝਰੀ ਦੇ ਵਿੱਚ ਹੈ, ਡੰਡਾ ਟਰਾਵਲ ਸਮੇਤ ਹੈ ਜੀ। New holland ਜੀ। ਜੇ ਕੋਈ ਵੀਰ ਟਰੈਕਟਰ ਖਰੀਦਣਾ ਚਾਹਵਾਨ ਛੱਤੀ ਤੀਹ ਸੁਪਰ, ਤਾਂ ਆਪਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਧੰਨਵਾਦ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਵੱਧ ਤੋਂ ਵੱਧ।